ਸਭ ਤੋਂ ਪਹਿਲਾਂ ਹੈ ਜੀ ਸੱਸੇ ਨੂੰ ਔਂਕੜ ਸੂ, ਰਾਰਾ ਸੁਰ। ਤੱਤੇ ਨੂੰ ਔਂਕੜ ਤੂ, ਰਾਰਾ ਤੁਰ। ਮੰਮੇ ਨੂੰ ਔਂਕੜ ਮੂ, ਰਾੜਾ ਮੁੜ। ਗੱਗੇ ਨੂੰ ਔਂਕੜ ਗੁ, ਰਾੜਾ ਗੁੜ। ਸੱਸੇ ਨੂੰ ਔਂਕੜ ਸੂ, ਨਾਣਾ ਸੁਣ। ਹਾਹੇ ਨੂੰ ਔਂਕੜ ਹੂ, ਨਾਣਾ ਹੁਣ। ਇਹਦੇ ਵਿੱਚ ਕੀ ਕਰਨਾ ਹੁੰਦਾ ਆ ਕਿ ਊੜੇ ਦੀ ਆਵਾਜ਼, ਠੀਕ ਹੈ ਜੀ, ਊੜੇ ਨੂੰ ਔਂਕੜ ਊ, ਮਤਲਬ ਅੱਧੀ ਆਵਾਜ਼ ਕੱਢਣੀ ਹੁੰਦੀ ਆ, ਆਪਾਂ ਲੰਬੀ ਆਵਾਜ਼ ਨਹੀਂ ਕੱਢਣੀ, ਊ, ਠੀਕ ਹੈ ਜੀ, ਇਸ ਤਰ੍ਹਾਂ ਆਵਾਜ਼ ਕੱਢਣੀ ਹੁੰਦੀ ਆ। ਜਿੱਦਾਂ ਕਿ ਜੀ ਪੱਪੇ ਨੂੰ ਔਂਕੜ ਪੂ, ਨਾਣਾ ਪੁਣ। ਪੱਪੇ ਔਂਕੜ ਪੂ, ਲੱਲਾ ਪੁੱਲ। ਊੜੇ ਔਂਕੜ ਊ, ਸੱਸਾ ਉਸ। ਕੱਕੇ ਔਂਕੜ ਕੂ, ਰਾੜੇ ਬਿਹਾਰੀ ੜੀ, ਇਹ ਬਣ ਗਿਆ ਜੀ ਕੁੜੀ। ਤੱਤੇ ਔਂਕੜ ਤੂ, ਰਾਰਾ ਤੁਰ, ਦੱਦੇ ਕੰਨਾ ਦਾ, ਇਹ ਬਣ ਗਿਆ ਤੁਰਦਾ। ਮੰਮੇ ਔਂਕੜ ਮੂ, ਰਾੜਾ ਮੁੜ, ਦੱਦੇ ਕੰਨਾ ਦਾ, ਮੁੜਦਾ। ਅੱਗੇ ਹੈ ਜੀ ਸੱਸੇ ਔਂਕੜ ਸੂ, ਨਾਣਾ ਸੁਣ, ਦੱਦੇ ਕੰਨਾ ਦਾ, ਸੁਣਦਾ। ਗੱਗੇ ਔਂਕੜ ਗੁ, ਲੱਲੇ ਕੰਨਾ ਲਾ, ਬੱਬਾ ਗੁਲਾਬ। ਕੱਕੇ ਔਂਕੜ ਕੁ, ਰਾਰਾ ਕੁਰ, ਸੱਸੇ Bihari ਸੀ, ਕੁਰਸੀ। ਮੰਮੇ ਔਂਕੜ ਮੂ, ਰਾਰਾ ਮੁਰ, ਗੱਗੇ Bihari ਗੀ, ਮੁਰਗੀ। ਦੱਦੇ ਔਂਕੜ ਦੂ, ਕੱਕੇ ਕੰਨਾ ਕਾ, ਨੰਨਾ ਦੁਕਾਨ। ਅੱਗੇ ਹੈ ਜੀ ਪੱਪੇ ਔਂਕੜ ਪੂ, ਕੱਕੇ ਕੰਨਾ ਕਾ, ਰਾਰਾ ਪੁਕਾਰ। ਪੱਪੇ ਔਂਕੜ ਪੂ, ਸੱਸਾ ਪੁਸ, ਤੱਤਾ ਕੱਕਾ ਤੱਕ, ਪੁਸਤਕ। ਖੱਖੇ ਔਂਕੜ ਖੂ, ਰਾਰਾ ਕੱਕਾ ਖੁਰਕ। ਪੱਪੇ ਔਂਕੜ ਪੂ, ਰਾਰਾ ਖੱਖਾ ਪੁਰਖ। ਰਾਰੇ ਔਂਕੜ ਰੂ, ਮੰਮੇ ਕੰਨਾ ਮਾ, ਲੱਲਾ ਰੁਮਾਲ। ਚੀਚੇ ਔਂਕੜ ਚੂ, ਸੱਸਾ ਤੱਤਾ ਚੁਸਤ। ਬੱਬੇ ਔਂਕੜ ਬੂ, ਰਾਰਾ ਸੱਸੇ ਪੈਰ ਬਿੰਦੀ ਸ਼, ਬੁਰਸ਼। ਕੱਕੇ ਔਂਕੜ ਕੁ, ਰਾੜਾ ਤੱਤੇ ਕੰਨਾ ਤਾ, ਕੁੜਤਾ। ਜੱਜੇ ਔਂਕੜ ਜੂ, ਰਾਰੇ ਕੰਨਾ ਰਾ, ਬੱਬਾ ਜੁਰਾਬ। ਲੱਲੇ ਔਂਕੜ ਲੂ, ਹਾਹੇ ਕੰਨਾ ਹਾ, ਰਾਰਾ ਲੁਹਾਰ।
ਕੱਕੇ ਔਂਕੜ ਕੂ, ਦੱਦਾ ਕੁੱਦ, ਰਾਰਾ ਤੱਤਾ ਰਤ, ਕੁਦਰਤ। ਗੱਗੇ ਔਂਕੜ ਗੁ, ਬੱਬੇ ਕੰਨਾ ਬਾ, ਰਾਰੇ ਕੰਨਾ ਰਾ, ਗੁਬਾਰਾ। ਬੱਬੇ ਔਂਕੜ ਬੂ, ਲੱਲਾ ਬੁੱਲ, ਬੱਬੇ ਔਂਕੜ ਬੋ, ਲੱਲਾ ਬੁੱਲ, ਬੁਲਬੁਲ। ਸੱਸੇ ਔਂਕੜ ਸੂ, ਰਾਰਾ ਤੱਤਾ, ਸੂਰਤ। ਗੱਗੇ ਔਂਕੜ ਗੁ, ਰਾੜਾ ਗੁੜ, ਤੱਤੇ Bihari ਤੀ, ਗੁੜਤੀ। ਸ਼ੀਸ਼ੇ ਔਂਕੜ ਸ਼ੂ, ਰਾਰੇ Bihari ਰੀ, ਛੁਰੀ। ਫੱਫੇ ਔਂਕੜ ਫੂ, ਲੱਲਾ ਫੁੱਲ, ਕੱਕੇ ਕੰਨਾ ਕਾ, ਫੁਲਕਾ। ਫੱਫੇ ਔਂਕੜ ਫੂ, ਕੱਕਾ, ਰਾਰੇ ਕੰਨਾ ਰਾ, ਫੁਕਰਾ। ਜੱਜੇ ਔਂਕੜ ਜੂ, ਕੱਕੇ ਕੰਨਾ ਕਾ, ਮੰਮਾ, ਜ਼ੁਕਾਮ। ਰਾਰੇ ਔਂਕੜ ਰੂ, ਰਾੜਾ ਰੁੜ। ਚੀਚੇ ਔਂਕੜ ਚੂ, ਗੱਗਾ ਚੁਗ। ਚੀਚੇ ਔਂਕੜ ਚੂ, ਗੱਗਾ ਚੁਗ, ਲੱਲੇ Bihari ਲੀ, ਚੁਗਲੀ। ਖੱਖੇ ਔਂਕੜ ਖੂ, ਰਾਰਾ ਖੁਰ, ਪੱਪੇ ਕੰਨਾ ਪਾ, ਖੁਰਪਾ। ਮੰਮੇ ਔਂਕੜ ਮੂ, ਰਾਰਾ, ਗੱਗੇ ਕੰਨਾ ਗਾ, ਮੁਰਗਾ। ਕੱਕੇ ਔਂਕੜ ਕੂ, ਝੱਝਾ ਕੁੱਝ। ਬੱਬੇ ਔਂਕੜ ਬੂ, ਨਾਣਾ ਬੁਣ। ਬੱਬੇ ਔਂਕੜ ਬੂ, ਰਾਰਾ, ਕੱਕੇ ਕੰਨਾ ਕਾ, ਬੁਰਕਾ। ਗੱਗੇ ਔਂਕੜ ਗੂ, ਨਾਣਾ ਗੁਣ। ਘੱਗੇ ਔਂਕੜ ਘੂ, ਨਾਣਾ ਘੁਣ। ਚੱਚੇ ਔਂਕੜ ਚੂ, ਨਾਣਾ ਚੁਣ। ਸੱਸੇ ਔਂਕੜ ਸੂ, ਰਾਰਾ, ਖੱਖੇ Bihari ਖੀ, ਸੁਰਖੀ। ਬੱਬੇ ਔਂਕੜ ਬੂ, ਰਾਰਾ, ਕੱਕੇ Bihari ਕੀ, ਬੁਰਕੀ। ਸੱਸੇ ਔਂਕੜ ਸੂ, ਰਾਰੇ ਕੰਨਾ ਰਾ, ਖੱਖਾ, ਸੁਰਾਖ। ਹਾਹੇ ਔਂਕੜ ਹੂ, ਲੱਲੇ ਕੰਨਾ ਲਾ, ਰਾਰੇ ਕੰਨਾ ਰਾ, ਹੁਲਾਰਾ। ਦੱਦੇ ਔਂਕੜ ਦੂ, ਲੱਲੇ ਕੰਨਾ ਲਾ, ਰਾਰੇ ਕੰਨਾ ਰਾ, ਦੁਲਾਰਾ। ਚੀਚੇ ਔਂਕੜ ਚੂ, ਬੱਬੇ ਕੰਨਾ ਬਾ, ਰਾਰੇ ਕੰਨਾ ਰਾ, ਚੁਬਾਰਾ। ਘੱਗੇ ਔਂਕੜ ਘੂ, ਰਾੜਾ ਘੁੜ, ਕੱਕੇ ਕੰਨਾ ਕਾ, ਘੁੜਕਾ। ਰਾਰੇ ਔਂਕੜ ਰੂ, ਰਾੜਾ ਰੁੜ, ਕੱਕੇ ਕੰਨਾ ਕਾ, ਰੁੜਕਾ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ ਜੀ।